ਉਹਨਾਂ ਇਹੋ ਪੀੜ ਹੀ ਹੁੰਦੀ ਸੀ, ਆਂਦੇ ਸੀ ਪੀੜ ਹੁੰਦੀ ਹੈ ਲੱਕ 'ਚ। ਪੀੜ ਤੋਂ ਹੀ ਕੰਮ ਗਾਂਹ ਵੱਧ ਗਿਆ। ਇਲਾਜ ਕਰਾਉਂਦੇ ਰਹੇ ਕਦੀ ਕਿਤਿਓਂ, ਕਦੀ ਕਿਤਿਓਂ। ਤੋ ਫਿਰ ਬਾਹਰ ਥੋੜ੍ਹੀ ਜਿਹੀ ਏਡੀ ਕੁ ਦਿਸੀ ਤੇ ਅਸੀਂ ਆਖਿਆ ਖਰੇ ਕੀ ਅੰਦਰ ਉੱਠਣ ਡਿਆ, ਤੇ ਉਹ ਡਾਕਟਰ ਨੂੰ ਵਿਖਾਇਆ, ਉਹਨੇ ਰਸੌਲੀ ਆ। ਉਹ ਬਾਅਦ ਮੁੜ ਕੇ ਕਿਸੇ ਨੇ ਦੱਸਿਆ ਕੋਈ ਉੱਥੇ ਚਲ ਜਾਓ, ਉੱਥੋਂ ਦਵਾ ਲਿਓ, ਇੱਥੋਂ ਆਪਰੇਸ਼ਨ ਆਊਗਾ। ਉਹ ਖਾਂਦੇ ਰਹੇ 50-50 ਹਜ਼ਾਰ ਤੇ ਨੀਚੋਂ ਥਾਈਂ ਉੱਥੇ ਉਜਾੜ ਲਿਆ। ਫਿਰ ਮੁੜ ਕੇ ਆਖਿਆ ਅਮਨਦੀਪ ਦੇ ਜਾਓ, ਫਿਰ ਉੱਥੇ ਅਮਨਦੀਪ ਦੇ ਗਏ।
ਕੁਝ ਪਿੰਡ ਵਾਲਿਆਂ ਨੇ ਉਗਰਾਹੀ ਗਰੂਹੀ ਦੇ ਗਏ, ਕੁਝ ਖਾਲਸਾ ਕੋਰਟ ਵੱਲੋਂ ਥੋੜ੍ਹੇ ਬਹੁਤੇ ਆਏ। ਫਿਰ ਮੇਰੇ ਘਰ ਵਾਲੇ ਦਾ ਆਪਰੇਸ਼ਨ ਹੋਇਆ। ਉਹ ਤੋਂ ਬਾਅਦ ਇੱਕ ਮੇਰੀ ਗੁੜੀਆ ਵੀ ਆ, ਉਹ ਵੀ ਮੰਜੇ 'ਤੇ ਪਈ ਆ, ਜੋ ਵੀ ਨਹੀਂ ਤੁਰਦੀ। ਪੈਲੀ ਬੰਨਾ ਤੇ ਸਾਡੇ ਤੋਂ ਹੈਗਾ ਨਹੀਂ, ਐਵੇਂ ਆਖੀਏ। ਹੈਗੇ ਗਰੀਬ ਮਾਤਰ, ਸਾਡੇ ਜੋਗੀ ਮਸਾਂ ਰੋਟੀ ਪੱਕਦੀ ਜਾਂਦੀ ਆ। ਇਹ ਤਾਂ ਪਿਓ ਧੀ ਬੈਠੇ ਆ ਤਾਂ ਬਹੁਤ, ਪਰ ਰੋਟੀ ਤੋਂ ਵੀ ਅੱਥਲ ਹੋ ਗਏ। ਮਾਂ ਪਿਓ ਸੀ, ਉਹ ਵੀ ਸਾਥ ਛੱਡ ਗਏ। ਹੁਣ ਇਹ ਟਾਈਮ ਤੇ ਵਿਚਾਰੇ ਨੂੰ ਕੋਈ ਕੁੱਖ ਵੀ ਨਹੀਂ ਹੈਗਾ। ਦਾਦੀ ਮੇਰੇ ਨਾਲ ਆ। ਉਹਨਾਂ ਨੇ ਆਖਿਆ ਕਿ ਆਪਣਾ ਇਲਾਜ ਕਰਾਉਣਾ ਤਾਂ ਕਰਾਇਆ, ਤਾਂ ਉਹਦੇ ਰੁਪਈਆ 500 ਆਉਂਦੀ ਆ, ਉਹਦੇ ਸਿਰੋਂ ਖਾਈ ਜਾਂਦੇ ਆ।